ਦਾ ਦੇਖੋ ਜੀ, ਜਿਵੇਂ ਕਿੱਲਾ ਕਿਸੇ ਦਾ ਕਰਤਾ, ਕਿੱਲਾ ਕਿਸੇ ਦਾ ਕਰਤਾ, ਇਦਾਂ ਕਰਕੇ ਕਈ ਪਿੰਡਾਂ ਚੋਂ ਨੁਕਸਾਨ ਸਾਹਮਣੇ ਆਏ। ਜਿਵੇਂ ਹੁਣ ਆਪਣੇ ਚੌਧਰੀ ਸਾਹਿਬ ਖੜੇ ਆ ਇੱਧਰ, ਇਹਨਾਂ ਦੇ ਇੱਕ ਕਿੱਲਾ ਮੱਕੀ ਸੀ, ਉਹ ਸਾਰੀ ਤਹਿਸ ਨਹਿਸ ਕਰਕੇ ਉੱਤੇ ਬੈੱਡ ਬਣਾ ਕੇ ਉਹਦਾ ਵਧੀਆ ਉਹ ਆਪਦਾ ਬੈਠੇ ਹੋਏ ਸੀ ਸੂਰ, 10-15 ਸੂਰ ਸੀ।
ਮੱਕੀ ਸੀ ਜੀ ਮੇਰੀ, ਪੂਰੀ ਦੀ ਪੂਰੀ ਤਬਾਹ ਕਰਤੀ। ਗਦੇਲਾ ਵਿਛਾ ਕੇ ਉੱਤੇ ਬਹਿੰਦੇ ਹੋ, ਪੂਰੀ ਤਬਾਹ ਹੋ ਗਈ। ਤੇ ਹੁਣ ਰਾਤ ਨੂੰ ਅਸੀਂ ਗੇੜਾ ਮਾਰਨ ਨਹੀਂ ਜਾ ਸਕਦੇ ਸਰ ਖੇਤ।
ਨਰਮੇ ਚੁਕਾਈ ਨਹੀਂ ਕਰ ਸਕਦੇ, ਲੇਡੀ ਨੇ ਕਰਨਾ ਹੁੰਦਾ ਹੈ।
ਨਰਮੇ ਖੇਤ 'ਚ ਕੁਛ ਹੁੰਦਾ ਤਾਂ ਹੋਈ ਜਾਵੇ ਨੁਕਸਾਨ, ਅਸੀਂ ਗੇੜਾ ਡਰਦੇ ਨਹੀਂ ਜਾ ਸਕਦੇ।
ਮਤਲਬ ਕਿ ਸੂਰਾਂ ਦਾ ਕਬਜ਼ਾ ਹੋ ਗਿਆ?
ਹਾਂ, ਸੂਰਾਂ ਦਾ ਕਬਜ਼ਾ ਹੈ ਜੀ।
ਅੱਛਾ।
ਜਾ ਕੇ ਵੇਖਿਆ ਜਾਵੇ ਤੇ ਨਹੀਂ ਹੈ ਤਾਂ ਖਾਲੇ ਨਹੀਂ ਛੱਡਦੇ, ਵੱਟਾਂ ਨਹੀਂ ਛੱਡਦੇ, ਫਸਲ ਨਹੀਂ ਛੱਡਦੇ। ਹੁਣ ਚੋਣੀਆਂ ਲਾਵਾਂਗੇ, ਦੱਸੋ, ਉਹਨਾਂ ਦੇ ਨਾਲ ਬੱਚੇ ਵੀ ਹੋਣਗੇ ਸਰ।
ਵੱਟਾਂ ਵੀ ਢਾਹ ਦਿੰਦੇ ਆ ਜੀ।
ਤੇ ਉਹਨਾਂ ਉਹ ਆਂਹਦੀਆਂ ਵੀ ਅਸੀਂ ਤਾਂ ਨਹੀਂ ਵੜਦੀਆਂ ਨਰਮੇ 'ਚ।
20 20 30 ਦੇ ਝੁੰਡ ਹੁੰਦੇ ਆ ਜੀ।
ਇਹ ਆਉਂਦੇ ਕਿੱਥੋਂ ਪਏ ਆ ਸਾਰੇ?
ਹਾਂਜੀ, ਪਤਾ ਨਹੀਂ ਸਰ ਕਿੱਥੋਂ ਆ ਰਿਹਾ ਹੈ ਜੀ।
ਇਹ ਆਉਂਦੇ ਕਿੱਥੋਂ ਪਏ ਆ?
ਇਹ ਬਾਰਡਰ ਏਰੀਏ ਤੋਂ ਪਰੋਂ ਆ ਰਹੇ ਜੀ।
ਸੂਰੀ ਸੂਰ ਹੀ ਹੈ ਤਾਂ ਭੈਣ ਚੋ 10 10 12 12 ਬੱਚੇ ਲਿਆ ਰਹੀ ਹੈ।
12 12 ਬੱਚੇ ਦਿੰਦੀ ਜੀ ਉਹ।
ਦੱਸੋ, ਐਡਾ ਬੁਰਾ ਹਾਲ ਮਚਾ ਸਾਡਾ ਤਾਂ ਅਸੀਂ ਖੇਤ।
ਨਹੀਂ, ਜੰਗਲੀ ਸੂਅਰ ਨੇ ਕਿੱਥੋਂ ਆ ਰਹੇ ਨੇ?
ਇਹ ਪਾਕਿਸਤਾਨ ਤੋਂ ਆ ਰਹੇ, ਹੋਰ ਆਪਣੇ ਤਾਂ ਹਿੰਦੁਸਤਾਨ 'ਚ ਕਿੱਥੇ
ਕੀ ਆਪਣੇ ਇਲਾਕੇ?
ਇਹ ਪਹਿਲਾਂ ਇੱਕ ਦੋ ਸੀਗੇ, ਥੋੜੇ ਸੀ, ਹੌਲੀ ਹੌਲੀ
ਸੀ ਜੀ? ਹਾਂ,
ਹਾਂਜੀ।
ਵੱਧਦੇ ਵੱਧਦੇ ਤਾਦਾਦ ਵੱਧ।
ਨਹੀਂ, ਹੁਣ ਤੁਹਾਡੀ ਕਿੰਨੀ ਜ਼ਮੀਨ ਦੇ ਉੱਪਰ ਸੂਰਾਂ ਦਾ ਕਬਜ਼ਾ ਹੈ ਜੀ?
ਸਾਡੇ ਤੋਂ ਦੋਦੇ ਵਾਲੇ 'ਚ ਤਾਂ ਪੂਰੀ ਤੇ ਹੀ ਹੈ ਜੀ।
ਆਹ ਵੀ ਸਾਰੇ ਪਿੰਡਾਂ ਦੀ
ਕਿੰਨੇ ਏਕੜ ਮਤਲਬ?
ਕਿੰਨੇ ਏਕੜ?
ਏਕੜ ਤਾਂ ਪੂਰਾ ਪਿੰਡ 'ਚ ਹੀ ਹੈ ਸਰ।
ਪੂਰੇ ਪਿੰਡ ਚਾਰ ਚੁਫੇਰੇ ਜੀ।
ਮੰਨ ਲਓ ਕਿੰਨਾ ਕੁ ਏਕੜ ਹੋ ਗਿਆ, ਸਾਰੇ ਇਹੀ ਦਹਿਸ਼ਤ ਫੈਲੀ ਪਈ ਹੈ, ਹਰ ਬੰਦਾ ਡਰ ਰਿਹਾ ਹੈ ਜੀ।
ਇਹਨਾਂ ਦੇ ਘੱਟ।
ਤੁਹਾਡਾ ਆਰਥਿਕ ਨੁਕਸਾਨ ਕਿੰਨਾ ਕੁ ਹੋ ਗਿਆ?
ਆਹ ਸਾਡਾ ਤਾਂ ਇੱਕ ਕਿੱਲਾ ਤਾਂ ਮੱਕੀ ਤਾਂ ਸਾਡੀ ਤਬਾਹ ਕਰਤੀ ਜੀ। ਬਾਕੀ ਨਾ ਸਬਜ਼ੀ ਛੱਡਦੇ ਹੈ, ਨਾ ਕੋਈ ਹੋਰ ਪੱਠੇ ਛੱਡਦੇ ਹੈ, ਨਾ ਲੈਣਾ ਨਾ ਦੇਣਾ।
ਬਾਕੀ ਸਬਜ਼ੀ ਕੋਈ ਵੀ ਨਹੀਂ ਆਉਣ ਦਿੰਦੇ ਜੀ।
ਦੱਸੋ ਕਰੀਏ ਕੀ? ਕਿਹੜੇ ਕੋਈ ਮੱਕੀ ਤਾਂ ਹੁਣ ਅਸੀਂ ਬੀਜਣੀ ਛੱਡਤੀ ਜੀ ਡਰਦਿਆਂ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ, ਪਿੰਡ ਦੋਦੇ
20 25
ਕਿੱਥੋਂ ਦੇ ਰਹਿਣ?
ਵਾਲਾ।
20 25 ਝੁੰਡ ਨੇ ਜੀ ਹਰ ਪਿੰਡ ਦੇ ਵਿੱਚ ਜੀ।
ਹਾਂ, ਬੁਰਾ ਹਾਲ ਮਚਾ ਛੱਡਿਆ।
ਸਰ, ਕੀ ਮਸਲਾ ਹੈ ਜੀ ਅੱਜ ਜਿਹੜੀ ਮੁਲਾਕਾਤ ਕੀਤੀ ਹੈ ਜੀ?
ਅਸੀਂ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਡੇ ਕਿਸਾਨ ਭਰਾ ਜਿਹੜੇ ਉਸ ਮੀਟਿੰਗ 'ਚ ਸ਼ਾਮਲ ਹੋਏ ਸੀਗੇ ਤੇ ਜਿਹੜਾ ਲਗਾਤਾਰ ਪਿੰਡਾਂ ਦੇ ਵਿੱਚ ਸੂਰਾਂ ਦਾ ਇੱਕ ਵੱਡਾ ਕਹਿਰ ਜਿਹੜਾ ਹੈਗਾ ਸੀਗਾ, ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਟੁੱਟ ਰਿਹਾ ਸੀਗਾ ਤੇ ਬਹੁਤ ਭਾਰੀ ਮਾਤਰਾ ਵਿੱਚ ਕਿਸਾਨਾਂ ਦਾ ਨੁਕਸਾਨ ਕਰ ਰਹੇ ਸੀਗੇ। ਜਿੱਥੇ ਤਾਂ Punjab ਸਰਕਾਰ ਨੇ ਇੱਕ ਪਾਸੇ ਕਿਸਾਨਾਂ ਨੂੰ ਰਾਹਤ ਦਿੱਤੀ ਸੀ ਵੀ ਜੇ ਤੁਹਾਡੀਆਂ ਫਸਲਾਂ ਦਾ ਨੁਕਸਾਨ ਇਹ ਜੰਗਲੀ ਸੂਰ ਕਰਦੇ ਨੇ ਜਿਹੜੇ ਪਾਕਿਸਤਾਨ ਨੂੰ ਕ੍ਰਾਸ ਹੋ ਕੇ ਆਏ ਨੇ, ਕਿਉਂਕਿ ਬਾਰਡਰ ਏਰੀਆ ਸਾਡਾ, ਤੇ ਇਹਨਾਂ ਨੂੰ ਤੁਸੀਂ ਮਾਰ ਸਕਦੇ ਜੇ। ਤੁਸੀਂ ਦੇਖਿਆ ਹੋਣਾ ਜੇ ਦੋ ਤਿੰਨ ਕਿਸਾਨ ਇਦਾਂ ਦੇ ਸੀ ਜਿਨ੍ਹਾਂ ਦਾ ਭਾਰੀ ਮਾਤਰਾ ਵਿੱਚ ਨੁਕਸਾਨ ਕੀਤਾ ਸੀ ਇਸ ਸੂਰਾਂ ਨੇ। ਉਹਨਾਂ ਨੇ ਸੂਰ ਮਾਰੇ ਤੇ ਜਿਹੜਾ ਸਾਡੇ ਦਾ ਇੱਥੇ ਦਾ ਮਹਿਕਮਾ, ਜੀਵ ਰੱਖਿਆ ਮਹਿਕਮਾ, ਉਹਨਾਂ ਨੇ ਉਹਨਾਂ ਦੇ ਨਜਾਇਜ਼ ਪਰਚੇ ਕਰਤੇ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਇਹਨਾਂ ਨੂੰ ਤੁਸੀਂ ਮਾਰ ਸਕਦੇ ਜੇ, ਇਹ ਤਾਂ ਆਪਦੀ ਫਸਲ ਦੀ ਰਾਖੀ ਵਾਸਤੇ, ਦੂਜੇ ਪਾਸੇ ਪਰਚੇ ਕਰਤੇ। ਤੀਜਾ ਵੱਡਾ ਮੁੱਦਾ ਸੀ ਅਵਾਰਾ ਪਸ਼ੂਆਂ ਦਾ।
ਅਵਾਰਾ ਪਸ਼ੂ ਜਿਹੜੇ ਸਾਡੇ ABOHAR ਏਰੀਏ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਹੋ ਗਏ ਆ ਤੇ ਉਹਨਾਂ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹਰੇਕ ਚੀਜ਼ ਉੱਤੇ ਸਰਕਾਰ ਸਾਥੋਂ ਇਹਨਾਂ ਦੇ ਗਊ ਸੈਸ ਲੈ ਰਹੀ ਹੈ, ਗਊਆਂ ਦਾ ਟੈਕਸ ਲੈ ਰਹੀ ਹੈ ਤੇ ਫਿਰ ਉਹਨਾਂ ਨੂੰ ਸਾਂਭ ਨਹੀਂ ਰਹੀ। ਇਸ ਮੈਟਰ ਤੇ ਇੱਕ ਸਾਡੇ ਦਾਣਾ ਮੰਡੀ ਦਾ ਮੈਟਰ ਸੀ, ਜਿਹਦੇ ਵਿੱਚ ਕਿਸਾਨ ਦੀ ਹੁਣ ਝੋਨੇ ਦੀ ਫਸਲ ਆਉਣ ਵਾਲੀ ਆ ਤੇ ਬਹੁਤ ਭਾਰੀ ਮਾਤਰਾ ਵਿੱਚ ਜਦੋਂ ਝੋਨਾ ਆਉਂਦਾ ਤੇ ਸਾਡੇ ਜਿਹੜੇ ਇੱਥੇ ਵੱਗ ਮੁਸਲਮਾਨ ਭਰਾ ਬੈਠੇ ਹੋਏ ਨੇ, ਉਹ ਗਾਵਾਂ ਦੇ ਵੱਗ ਲੈ ਕੇ ਆਉਂਦੇ ਨੇ, ਉਹ ਵਿੱਚ ਦੀ ਟਪਾਉਂਦੇ ਨੇ ਤੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਕੰਧਾਂ ਨੇ ਪ੍ਰੋਪਰ ਪੱਕੀਆਂ ਕਰਾਈਆਂ ਜਾਣ ਤੇ ਕਿਸਾਨਾਂ ਦਾ ਝੋਨੇ ਦਾ ਨੁਕਸਾਨ ਨਾ ਹੋਵੇ। ਇਹ ਸਾਰੀਆਂ ਮੰਗਾਂ ਤੇ ਸਾਡੇ ਨਾਲ ਮੈਡਮ ਡੀਸੀ ਐਗਰੀ ਹੋ ਗਏ ਆ। ਉਹਨਾਂ ਨੇ ਸਾਥੋਂ ਕੁਝ 10-15 ਦਿਨਾਂ ਦਾ ਸਮਾਂ ਲਿਆ ਵੀ 10-15 ਦਿਨਾਂ ਦੇ ਵਿੱਚ ਸਾਡੇ ਸ਼ੈੱਡ should ਜਿਹੜੇ ਕਿ ਤਿਆਰ ਕਰਕੇ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਤੇ ਡੰਗਰ ਬੈਠੇ ਹੋ ਅਸੀਂ ਜਲਦੀ ਕਾਬੂ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ABOHAR ਦੇ ਵਿੱਚ ਜਿੰਨਾ ਵੀ ਪਿੰਡਾਂ ਦਾ ਏਰੀਆ, ਚਾਹੇ ਬੱਲੂਆਣੇ ਦਾ ਚਾਹੇ ਕਿੰਨਾ ਵੀ ਏਰੀਆ, ਉਹਦੇ ਚੋਂ ਸਾਰੇ ਜਿਹੜੇ ਹੈਗੇ ਆ ਡੰਗਰ ਅਸੀਂ ਕਵਰ ਕਰਾਂਗੇ।
ਠੀਕ ਹੈ,
ਅਗਲਾ ਉਹਨਾਂ ਨੇ ਇਹ ਵੀ ਅਸੀਂ ਉਹਨਾਂ ਨੂੰ ਦੱਸਿਆ ਸੀ ਜਿਹੜਾ ਬਾਰਡਰ ਹੈ ਸਾਡਾ ਰਾਜਸਥਾਨ ਨਾਲ ਕ੍ਰਾਸ ਹੁੰਦਾ, ਉੱਥੋਂ ਦੀ ਬਹੁਤੇ ਜ਼ਿਆਦਾ ਡੰਗਰ ਸਾਡੇ ਏਰੀਆ ਦੇ ਵਿੱਚ ਆ ਜਾਂਦੇ ਆ। ਉਹਨਾਂ ਨੇ ਇਸ ਗੱਲ ਤੇ ਇਹਨਾਂ ਨੇ ਕਿਹਾ ਵੀ ਅਸੀਂ ਵੀ ਕਹਿੰਦੇ ਆ ਤੁਸੀਂ ਇਸ ਲਈ ਐਸਐਸਪੀ ਸਾਹਿਬ ਨੂੰ ਵੀ ਮਿਲੋ। ਅਸੀਂ ਬਰਾੜ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕੱਲ੍ਹ ਤੋਂ ਹੀ ਉਹਨਾਂ ਨਾਕੇ ਜਿੱਥੇ ਸਾਡੇ ਲੱਗੇ ਪੈਟਰੋਲਿੰਗ ਚੱਲਦੀ, ਅਸੀਂ ਕੋਈ ਵੀ ਉੱਧਰੋਂ ਡੰਗਰ ਦੀ ਕ੍ਰੋਸਿੰਗ ਹੁੰਦੀ ਆ ਜਾਂ ਕੋਈ ਕਰਦਾ, ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਠੱਲ ਦੇਵਾਂਗੇ।
thank you.
ਅੱਜ ਬਹੁਤ ਵਧੀਆ ਇਸ ਸਾਰੇ ਮਾਹੌਲ ਤੇ ਮੀਟਿੰਗ ਹੋਈ।
ਠੀਕ ਹੈ ਸਰ, ਕੀ ਕਹੋਗੇ ਜਿਹੜੀ ਅੱਜ ਸਮੱਸਿਆ ਲੈ ਕੇ ਪਹੁੰਚੇ ਜੀ ਤੁਸੀਂ?
ਇਹ ਸਮੱਸਿਆ ਜਿਹੜੀ ਸੀਗੀ, ਇਹ ਕੁਝ ਦਿਨ ਪਹਿਲਾਂ ਮੀਟਿੰਗ ਕਰਕੇ ਹੀ ਤੈਅ ਹੋਇਆ ਸੀਗਾ ਵੀ ਅੱਜ ਦਾ ਜਿਹੜਾ ਮੰਡੇ ਨੂੰ ਆਪਾਂ ਡੀਸੀ ਮੈਡਮ ਨੂੰ ਜਿਹੜਾ ਮੰਗ ਪੱਤਰ ਦੇਣਾ ਅਵਾਰਾ ਪਸ਼ੂਆਂ ਤੇ ਜਿਹੜਾ ਜੰਗਲੀ ਸੂਰਾਂ ਕਰਕੇ, ਉਹ ਅੱਜ ਦਿੱਤਾ। ਐਸਐਸ ਮੈਡਮ ਡੀਸੀ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਵੀ ਜਲਦੀ ਇਹਨਾਂ ਤੇ ਗੌਰ ਕੀਤੀ ਜਾਊਗੀ, ਜਿਹੜੇ ਅਵਾਰਾ ਪਸ਼ੂ ਆ ਉਹਨਾਂ ਨੂੰ ਵੀ ਪਿੰਡਾਂ ਚੋਂ ਫੜ ਕੇ ਜਿਹੜੀਆਂ ਗਊਸ਼ਾਲਾ ਉਹਨਾਂ 'ਚ ਛੱਡਿਆ ਜਾਊਗਾ ਤੇ ਸੂਰਾਂ ਦਾ ਵੀ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾਊਗਾ। ਸੋ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਪਦੇ ਨਾਕਿਆਂ ਤੇ ਜਿਹੜੇ ਰਾਜਸਥਾਨ ਦੇ ਬਾਰਡਰ ਪੈਂਦੇ ਆ ਉਹਨਾਂ ਤੇ ਕਾਲ ਕਰਕੇ ਉਹਨਾਂ ਨੇ ਕਹਿ ਦਿੱਤਾ ਵੀ ਇਹ ਨਾਕੇ ਥੋੜ੍ਹੇ ਸਖਤ ਕੀਤੇ ਜਾਣ, ਇੱਧਰੋਂ ਜਿਹੜਾ ਕੋਈ ਮੰਨ ਲਓ ਰਾਜਸਥਾਨ ਚੋਂ ਅਵਾਰਾ ਪਸ਼ੂ ਆਉਂਦਾ ਉਹ ਬੰਦ ਕੀਤਾ ਜਾਵੇ।
ਜੇ ਜੰਗਲੀ ਸੂਰਾਂ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਇਲਾਕੇ ਦਾ ਕਰ ਚੁੱਕੇ ਨੇ ਹੁਣ ਤੱਕ ਜੀ?
ਜੰਗਲੀ ਸੂਰ ਬਹੁਤ ਨੁਕਸਾਨ ਕਰਦੇ। ਜੰਗਲੀ ਸੂਰ ਦੇਖੋ, ਪਸ਼ੂ ਅਵਾਰਾ ਪਸ਼ੂ ਹੁੰਦੇ ਆ ਨਾ, ਚਲੋ ਖੇਤ 'ਚ ਫਿਰਦੇ ਆ, ਇਕੱਲਾ ਬੰਦਾ ਜਾ ਕੇ ਉਹਨਾਂ ਨੂੰ ਕੱਢਦੇ, ਉਹ ਨਿਕਲ ਜਾਂਦੇ ਆ। ਪਰ ਜਿਹੜੇ ਸੂਰ ਆ ਨਾ, ਸੂਰ ਨੂੰ ਇਕੱਲਾ ਬੰਦਾ ਆਪਦੇ ਖੇਤ 'ਚੋਂ ਨਹੀਂ ਕੱਢ ਸਕਦਾ ਉਹ, ਕਿਉਂਕਿ ਅੱਗੋਂ ਮਾਰਦੇ ਵੀ ਆ ਉਹ। ਜੇ ਹੁਣ ਮੰਨ ਲਓ ਕੋਈ ਰਾਤ ਬਰਾਤੇ ਹੁਣ ਪਾਣੀ ਦੀਆਂ ਵਾਰੀਆਂ ਹੁੰਦੀਆਂ ਰਾਤ ਨੂੰ, ਜਾਂ ਵੈਸੇ ਅਸੀਂ ਗੇੜਾ ਮਾਰਨ ਜਾਂਦੇ ਹਾਂ ਕਈ ਵਾਰੀ ਖੇਤ, ਇਕੱਲਾ ਬੰਦਾ ਖੇਤ ਨਹੀਂ ਜਾ ਸਕਦਾ ਜਿਹੜੇ ਏਰੀਏ 'ਚ ਸੂਰ ਰਹਿੰਦੇ ਆ।
ਕਿੰਨੀ ਕੁ ਸੰਖਿਆ ਦੇ ਅੰਦਰ ਹੈ ਸੂਰ ਹੈ ਜੰਗਲੀ?
ਦੇਖੋ, ਇਹ ਝੁੰਡ ਹੁੰਦੇ ਆ ਜੀ ਇਹਨਾਂ ਦੇ 10-10 15-15 ਦੇ, ਅੱਡੋ ਅੱਡੀ ਪਿੰਡਾਂ 'ਚ ਆ ਇਹ, ਜਿਵੇਂ ਢਾਬਾਂ ਕੋਕਰੀਆਂ ਹੋ ਗਈਆਂ, ਦੋਦੇ 'ਚ ਵੀ ਹੈਗੇ ਆ, ਕੇਰਾ ਖੇੜਾ, ਬੱਲੂਆਣਾ, ਬਹਾਦਰ ਖੇੜੇ 'ਚ ਵੀ ਹੈਗੇ, ਕਈ ਪਿੰਡਾਂ 'ਚ ਹੈ ਇਹ।
ਮਤਲਬ ਕਿ ਡਰਦੇ ਸਾਏ ਇਹ 'ਚ ਕਿਸਾਨ?
ਹਾਂ, ਹੁਣ ਦੇਖੋ ਸਾਡੇ ਕਈ ਪਿੰਡ ਇਦਾਂ ਦੇ ਆ ਜਿੱਥੇ ਨਰਮੇ ਦੀ ਬਿਜਾਈ ਹੁੰਦੀ ਹੈ ਤੇ ਨਰਮੇ ਦੀ ਬਿਜਾਈ ਹੁਣ ਡਰਦੇ ਜਿਹੜੇ ਮਤਲਬ ਆਪਣੀ ਲੇਬਰ ਆ, ਆਪਣੀ ਲੇਬਰ ਨਹੀਂ ਆ ਰਹੀ, ਡਰਦੀ ਵੀ ਕੀ ਪਤਾ ਕਿੱਥੇ ਸੂਰ ਬੈਠਾ ਹੋਵੇ, ਕਿੱਥੋਂ ਟੱਕਰ ਮਾਰਦੇ, ਕਿਉਂਕਿ ਇਹਨਾਂ ਦੀ ਟੱਕਰ ਬਹੁਤ ਖਤਰਨਾਕ ਹੁੰਦੀ ਹੈ, ਬੰਦੇ ਦੀ ਜਾਨ ਵੀ ਲੈ ਸਕਦੇ ਆ।
ਜੀ। ਠੀਕ। ਹੁਣ ਤੱਕ ਕੋਈ ਨੁਕਸਾਨ ਹੋਇਆ ਜੀ ਕਿਸ ਦਾ ਬੰਦੇ ਦਾ?
ਨਹੀਂ, ਨੁਕਸਾਨ ਫਸਲਾਂ ਦਾ ਤਾਂ ਵਾ ਕਾਫੀ ਹੋਇਆ, ਹਜੇ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਸਾਡੇ ਸੁਣਨ ਚ ਆਇਆ, ਪਰ ਫਸਲਾਂ ਦਾ ਨੁਕਸਾਨ ਉਹਨਾਂ ਨੇ ਕਾਫੀ ਹੱਦ ਤੱਕ ਕਰ।
ਅੱਛਾ, ਠੀਕ ਹੈ।